ਡਿਪਾਰਟਮੈਂਟ ਦੁਆਰਾ 2000 PTI ਅਧਿਆਪਕਾਂ ਦੀ ਭਰਤੀ ਸੰਬੰਧੀ ਰਜਿਸਟਰੇਸ਼ਨ ਓਪਨ ਕਰ ਦਿੱਤੀ ਗਈ ਹੈ। ਰਜਿਸਟਰੇਸ਼ਨ ਕਰਨ ਲਈ ਆਪਾਂ ਚੱਲਾਂਗੇ ਹੁਣ ਵੈਬਸਾਈਟ ਤੇ। ਇਹ ਵੈਬਸਾਈਟ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ, ਉੱਥੇ ਕਲਿੱਕ ਕਰਕੇ ਤੁਸੀਂ ਸਿੱਧਾ ਵੈਬਸਾਈਟ ਤੇ ਪਹੁੰਚ ਸਕਦੇ ਹੋ। ਲਓ ਜੀ, ਆਪਾਂ ਚੱਲਦੇ ਹਾਂ ਵੈਬਸਾਈਟ ਤੇ। ਤਾਂ ਉੱਪਰਲੀ ਆਪਸ਼ਨ ਹੈ, ਇਹਨੂੰ ਆਪਾਂ ਕਲਿੱਕ ਕਰਾਂਗੇ ਤਾਂ ਇੱਥੇ ਉੱਪਰਲੇ ਪਾਸੇ ਲੌਗਇਨ ਤੇ ਥੱਲੇ ਪਾਸਵਰਡ। ਪਹਿਲਾਂ ਆਪਾਂ ਲੌਗਇਨ ਆਈਡੀ ਪਾਸਵਰਡ ਬਣਾਉਣ ਵਾਸਤੇ ਰਜਿਸਟਰ ਹੇਅਰ ਕਰਾਂਗੇ, ਇਹਨੂੰ ਓਕੇ ਕਰ ਦਾਂਗੇ ਜੀ। ਤਾਂ ਇੱਥੇ ਤੁਸੀਂ ਆਪਣਾ ਕੈਪੀਟਲ ਅੱਖਰ ਦੇ ਵਿੱਚ ਨਾਮ ਭਰ ਦੇਣਾ, ਈਮੇਲ ਆਈਡੀ ਭਰ ਦੇਣੀ ਹੈ, ਮੋਬਾਈਲ ਨੰਬਰ ਭਰ ਦੇਣਾ। ਪਾਸਵਰਡ ਇੱਥੇ ਘੱਟੋ ਘੱਟ 9 ਅੱਖਰ ਜ਼ਰੂਰ ਹੋਣੇ ਚਾਹੀਦੇ ਨੇ, ਉਹਨਾਂ ਵਿੱਚੋਂ ਇੱਕ ਸਪੈਸ਼ਲ ਅੱਖਰ। ਆਹ ਦੇਖੋ, ਥੱਲੇ ਪਾਸਵਰਡ ਬਣਾ ਕੇ ਦਿੱਤਾ ਹੋਇਆ ਇਹਨਾਂ ਨੇ ਜੀ, ADMIN@357। ਇਹ ਮਤਲਬ ਇਹਦੇ ਵਿੱਚ ਪਾਸਵਰਡ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਇਹਨਾਂ 'ਚ ਤਿੰਨੇ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਜੀ, ਨੂਮੈਰੀਕਲ ਨੰਬਰ, ਅਲਫਾਬੈਟ ਤੇ ਸਪੈਸ਼ਲ ਕਰੈਕਟਰ। ਠੀਕ ਹੈ ਜੀ। ਉਸ ਤੋਂ ਬਾਅਦ ਕੈਪਚਾ ਭਰ ਕੇ, ਸਟੇਟ ਭਰ ਕੇ, ਕੈਪਚਾ ਭਰ ਕੇ ਇਹਨੂੰ ਓਕੇ ਕਰ ਦੇਣਾ। ਤਾਂ ਤੁਹਾਨੂੰ ਈਮੇਲ ਤੇ ਅਤੇ ਮੋਬਾਈਲ ਨੰਬਰ ਤੇ ਦੋਨਾਂ ਤੇ ਤੁਹਾਨੂੰ OTP ਆਏਗਾ। ਉਹਨਾਂ ਦੋਨਾਂ ਵਿੱਚੋਂ ਤੁਸੀਂ ਇੱਕ OTP ਭਰ ਕੇ ਇਹਨੂੰ ਵੈਰੀਫਾਈ ਕਰ ਸਕਦੇ ਹੋ। ਚਾਹੇ ਤਾਂ ਤੁਸੀਂ ਆਪਣਾ ਈਮੇਲ ਵਾਲਾ ਭਰ ਦਿਓ, ਜੇ ਈਮੇਲ ਤੇ ਨਾ ਆਇਆ ਤਾਂ ਮੋਬਾਈਲ ਤੇ ਭਰ ਦਿਓ, ਜੇ ਮੋਬਾਈਲ ਤੇ ਨਾ ਆਇਆ ਤਾਂ ਈਮੇਲ ਤੇ। ਉਹਨਾਂ 'ਚ ਇੱਕ ਤਾਂ ਜ਼ਰੂਰ ਆਵੇਗਾ, ਉਹਨੂੰ ਭਰ ਕੇ ਆਪਣਾ ਤੁਸੀਂ ਰਜਿਸਟਰੇਸ਼ਨ ਕਰ ਸਕਦੇ ਹੋ। ਤਾਂ ਇਸ ਤੋਂ ਬਾਅਦ ਅੱਗੇ ਕੀ ਪ੍ਰੋਸੈਸ ਹੈ, ਇਹ ਵੀਡੀਓ ਵੱਡੀ ਹੋ ਰਹੀ ਸੀ, ਇਸ ਕਰਕੇ ਅੱਗੇ ਕਿਸ ਤਰ੍ਹਾਂ ਆਪਾਂ ਉਹ ਫਾਰਮ ਨੂੰ ਫਿਲ ਕਰਨਾ ਹੈ ਤੇ ਜਾਂ ਆਪਾਂ ਕਿਸ ਤਰ੍ਹਾਂ ਉਹਨੂੰ ਅੱਗੇ ਅੱਗੇ ਕੀ ਸਟੈਪ ਨੇ, ਕਿਵੇਂ ਭਰਨਾ ਹੈ, ਤਾਂ ਉਸ ਸੰਬੰਧੀ ਵੀਡੀਓ ਆਪਾਂ ਦੁਬਾਰੇ ਤਿਆਰ ਕਰਾਂਗੇ। ਤਾਂ ਇਸ ਲਈ ਸਾਰੇ ਜਾਣੇ ਆਪਣੀ ਰਜਿਸਟਰੇਸ਼ਨ ਕਰੋ ਜੋ ਇਸ ਪੋਸਟ ਨਾਲ ਸੰਬੰਧਿਤ ਹਨ। ਜੇ ਕੋਈ ਹੋਰ ਕੋਈ ਤੁਹਾਨੂੰ ਦਿੱਕਤ ਆ ਰਹੀ ਹੈ ਤਾਂ ਕਮੈਂਟ ਵਿੱਚ ਲਿਖ ਕੇ ਦੱਸ ਦਿਓ, ਤਾਂ ਉਸ ਸੰਬੰਧੀ ਆਪਾਂ ਇਹਨੂੰ ਹੋਰ ਵੀਡੀਓ ਤਿਆਰ ਕਰਕੇ ਤੁਹਾਡੇ ਉਹ ਜਿਹੜੇ ਪ੍ਰੋਬਲਮਾਂ ਆ ਰਹੀਆਂ ਨੇ ਉਹਨੂੰ ਆਪਾਂ ਸੋਲਵ ਕਰਾਂਗੇ। ਠੀਕ ਹੈ ਜੀ, ਧੰਨਵਾਦ ਜੀ।